ਜਿੱਥੇ ਮੈਨੂੰ ਲੱਗਿਆ, ਕਿਉਂਕਿ ਬਾਕੀ ਸਾਰੇ ਹੀ ਚੈਨਲਸ ਵੀਰ ਸਾਡੇ ਜਿੰਨਾ ਮੀਡੀਆ ਕਰਮੀ ਨੇ, ਉਹ ਜਾ ਜਾ ਕੇ ਰਿਪੋਰਟਾਂ ਕਰ ਰਹੇ ਨੇ, ਗਰਾਊਂਡ ਜ਼ੀਰੋ ਤੇ ਜਾਂਦੇ ਨੇ, ਖੁਦ ਜਾਂਦੇ ਨੇ ਤੇ ਉਹਨਾਂ ਦੀ ਵੀਡੀਓ ਚੱਲਣੀ ਵੀ ਚਾਹੀਦੀ ਹੈ। ਅਸੀਂ ਉਹਨਾਂ ਦੀਆਂ ਕਲਿੱਪਾਂ ਲੈ ਕੇ ਬਣਾਵਾਂ ਵੀਡੀਓ, ਮੈਨੂੰ ਚੰਗਾ ਨਹੀਂ ਲੱਗਿਆ। ਪਰ ਹੁਣ ਮੈਂ ਦੇਖ ਰਿਹਾ ਅਤੀ ਗਰੀਬ ਲੋਕ, ਦਲਿਤ ਭਾਈਚਾਰਾ, ਮਜ਼੍ਹਬੀ ਸਿੱਖਾਂ ਬਾਰੇ ਵੀਡੀਓ ਇੱਕ ਹੋਰ ਦੇਖੀ ਕਿ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਦੂਸਰੀ ਕਮਿਊਨਿਟੀ ਦੇ ਲੋਕ ਨਹੀਂ ਰਾਸ਼ਨ ਲੈਣ ਦੇ ਰਹੇ। ਵੀਡੀਓ 'ਚ ਬੋਲ ਰਹੇ ਨੇ। ਇੱਕ ਵੀਰ ਕਹਿ ਰਿਹਾ ਵੀ ਯਾਰ ਇਹ ਮਜ਼੍ਹਬੀ ਸਿੱਖ ਪਰਿਵਾਰ ਆ, ਇਹਨਾਂ ਦੇ 2-2.5 ਕਿੱਲੇ ਆਪਦੇ ਆ, 10-12 ਕਿੱਲੇ ਉਹ ਕਹਿੰਦੇ ਅਸੀਂ ਠੇਕੇ ਤੇ ਲੈਂਦੇ ਆ। ਉਹ ਦੂਸਰਾ ਕਹਿੰਦਾ ਨਹੀਂ, ਇਹਨਾਂ ਨੇ ਲਿਸਟ 'ਚ ਨਾਂ ਕਿਉਂ ਨਹੀਂ ਪਵਾਇਆ, ਮੈਂ ਤਾਂ ਇਹਨਾਂ ਨੂੰ ਅਨਾਜ ਨਹੀਂ ਦੇਣ ਦਿੰਦਾ। ਪਹਿਲੇ ਸੱਚੀ ਮੁੱਚੀ ਬਹੁਤ ਜ਼ਿਆਦਾ ਲੋੜ ਸੀ। ਅੱਜ ਮੈਂ ਮੱਕੜ ਸਾਹਿਬ ਦੀ ਵੀਡੀਓ ਦੇਖ ਰਿਹਾ ਸੀ, ਇੱਕ ਵੀਰ ਨੇ ਵਿਆਜ ਤੇ ਪੈਸਾ ਲੈ ਕੇ ਰਿਪੋਰਟਿੰਗ ਕਰ ਰਹੇ, ਉਹਦੇ ਨਾਲ ਗੱਲ ਕਰ ਰਹੇ ਆ ਔਰ ਛੱਤ ਵੀ ਕੋਈ ਬਾਹਲੀ ਵਧੀਆ ਨਹੀਂ ਹੈ, ਬਾਲਿਆਂ ਤੇ ਔਰ ਬਾਂਸ ਦੇ ਸਰਕੜੇ ਦੇ ਉੱਤੇ ਛੱਤ ਪਾਈ ਹੋਈ ਹੈ ਤੇ ਵੀਰ ਦਾ ਉਹ ਵੀ ਵਿਚਾਰੇ ਦਾ ਆਸ਼ਿਆਨਾ ਜਿਹੜਾ ਇੱਕ ਸੀ ਉਹ ਡਿੱਗ ਪਿਆ। ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਕਾਫੀ ਦਿਨਾਂ ਬਾਅਦ ਆਪ ਸਭ ਨਾਲ ਮੁਖਾਤਬ ਹੋਣ ਜਾ ਰਹੇ ਹਾਂ। ਭਾਵੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਨੇ ਕਈ ਦਿਨਾਂ ਤੋਂ, ਮੈਂ ਇਸ ਦੇ ਉੱਤੇ ਵੀਡੀਓ ਨਹੀਂ ਪਾਈ ਸੀ, ਪਰ ਹੁਣ ਹਾਲਾਤ ਇੰਨੇ ਕੁ ਬਦਤਰ ਹੋ ਚੁੱਕੇ ਨੇ ਕਿ ਇਸ ਤੇ ਗੱਲ ਕਰਨੀ ਬਣਦੀ ਸੀ। ਕਈ ਦਿਨਾਂ ਦੀ ਸੋਚ ਰਹੇ ਹਾਂ ਕਿ ਉਹਨਾਂ ਇਲਾਕਿਆਂ 'ਚ ਜਾਇਆ ਜਾਵੇ, ਪਰ ਸਮਾਂ ਤੇ ਕੁਛ ਆਪਦੀਆਂ ਮਜਬੂਰੀਆਂ ਇਜਾਜ਼ਤ ਨਹੀਂ ਸੀ ਦੇ ਰਹੀਆਂ ਕਿ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਜਾ ਕੇ ਉੱਥੋਂ ਦੀ ਰਿਕਾਰਡਿੰਗ ਕੀਤੀ ਜਾਵੇ। ਸਾਡੇ ਕੋਲੇ ਉੱਥੋਂ ਦੇ ਇਸ ਤਰ੍ਹਾਂ ਦੇ ਸੋਰਸਸ ਵੀ ਨਹੀਂ ਹਨ ਜੁੜੇ ਹੋਏ ਜਿਹੜੇ ਸਾਨੂੰ ਗਰਾਊਂਡ ਰਿਪੋਰਟ ਦੇਣ। ਤਾਂ ਇਸ ਕਰਕੇ ਮੈਨੂੰ ਐਵੇਂ ਜਿਹਾ ਲੱਗਿਆ ਕਿ ਇਸ ਤਰ੍ਹਾਂ ਰਿਪੋਰਟ ਨਾ ਤਿਆਰ ਕੀਤੀ ਜਾਵੇ, ਕਿਉਂਕਿ ਬਾਕੀ ਚੈਨਲ ਬਹੁਤ ਅੱਛੀ ਰਿਪੋਰਟਿੰਗ ਕਰ ਰਹੇ ਆ। ਉਹਦੇ ਵਿੱਚ ਆਪਾਂ ਇੱਥੋਂ ਬੈਠ ਕੇ ਗੱਲਾਂ ਕਰੀਏ ਤੇ ਦੂਸਰੇ ਵੀਡੀਓ ਕਲਿੱਪਾਂ ਲੈ ਲੈ ਕੇ ਵੀਡੀਓ ਬਣਾਈਏ, ਕਿਉਂਕਿ ਮੈਂ ਵਿਊਜ਼ ਲੈਣ ਵਾਸਤੇ ਚੈਨਲ ਨਹੀਂ ਬਣਾਇਆ ਹੋਇਆ। ਸਾਡਾ ਚੈਨਲ ਸੱਚੀਆਂ ਗੱਲਾਂ, ਸੱਚੇ ਲੋਕਾਂ ਦੇ ਦਰਦ, ਇੰਡੀਅਨ ਪੀਪਲਸ ਦੇ ਦਰਦ ਦੁੱਖ ਉਹ ਦੱਸਣੇ। ਹੁਣ ਦੇਖ ਰਹੇ ਹਾਂ, ਮੈਂ ਇੱਕ ਅਹਿਮ ਵਿਸ਼ੇ ਤੇ ਗੱਲ ਕਰ ਰਿਹਾ ਹਾਂ। ਇਹ ਕੋਈ ਸਿਆਸਤ ਨਹੀਂ ਹੈ ਤੇ ਨਾ ਹੀ ਕਿਸੇ ਨੂੰ ਜਾਣਬੁੱਝ ਕੇ ਗੱਲ ਕਰਦੇ, ਪਰ ਜਿਹੜੀ ਕਮੀ ਲੱਗਦੀ ਆ ਉਸ ਦੇ ਉੱਤੇ ਜ਼ਰੂਰ ਨਜ਼ਰ ਮਾਰਨੀ ਬਣਦੀ ਹੈ ਸਾਡੀ। ਜਿੰਨੀਆਂ ਵੀ ਅਸੀਂ ਨਿਊਜ਼ ਦੇਖ ਰਹੇ ਹਾਂ, ਬਹੁਤ ਸਾਰੇ ਰਿਪੋਰਟਰਸ ਆਪਣੀਆਂ ਰਿਪੋਰਟਾਂ ਕਰ ਰਹੇ ਨੇ। ਅੱਗੇ ਰਿਪੋਰਟਰਾਂ ਦਾ ਵੀ ਕੰਮ ਇਹ ਹੁੰਦਾਗਾ ਕਿ ਸਾਥੋਂ ਕੋਈ ਅਜਿਹਾ ਸ਼ਬਦ ਨਾ ਵਰਤਿਆ ਜਾਵੇ ਜਾਂ ਅਜਿਹੀ ਕੋਈ ਗੱਲ ਨਾ ਹੋਵੇ ਜਿਹਦੇ ਨਾਲ ਕੋਈ ਵਿਵਾਦ ਛਿੜ ਜੇ।
ਤੇ ਜਿੱਥੇ ਜਿੱਥੇ ਉਹਨਾਂ ਨੂੰ ਲਿਜਾਇਆ ਜਾਂਦਾ ਮੂਹਰੇ, ਬਾਕੀ ਉੱਥੇ ਹੀ ਉਹਨਾਂ ਨੇ ਰਿਪੋਰਟਿੰਗ ਕਰਨੀ ਹੈ। ਲਗਭਗ ਸਾਰੇ ਚੈਨਲਾਂ ਵਾਲੇ ਇੱਕ ਉਹਨਾਂ ਥਾਵਾਂ ਤੇ ਹੀ ਜਾਂਦੇ ਨੇ ਜਿੱਥੇ ਕਿ ਪਹਿਲਾਂ ਤੋਂ ਰਿਪੋਰਟਰ ਜਾ ਸਕਦੇ। ਨਵੇਂ ਥਾਵਾਂ ਤੇ ਰਿਪੋਰਟਰ ਨਹੀਂ ਜਾਂਦੇ, ਕੁਝ ਕੁ ਰਿਪੋਰਟਰ ਜਾਂਦੇ ਨੇ। ਮੈਂ SMTV ਦੇ ਸਿਮਰਨ ਮੱਕੜ ਜੀ ਨੂੰ ਜਾਂਦਿਆਂ ਨੂੰ ਦੇਖਿਆ ਅੱਜ, ਉਹਨਾਂ ਨੇ ਉਹ ਘਰ ਦੇਖੇ, ਉਹਨਾਂ ਘਰਾਂ ਤੱਕ ਅਪਰੋਚ ਕੀਤੀ ਜਿੱਥੇ ਅੱਜ ਉਹ ਇੱਕ ਕਮਰੇ ਤੇ ਜਿਹੜਾ ਡਿੱਗਣ ਕਿਨਾਰੇ ਹੈ, ਉਸ ਦੇ ਉੱਪਰ ਤਰਪਾਲ ਪਾਉਣ ਨੂੰ ਵੀ ਪੈਸੇ ਨਹੀਂ ਸੀ, ਕਿਸੇ ਦੇ ਜਾ ਕੇ ਉਹ ਰਿਹਾ। ਹੋਰ ਵੀ ਕਈ ਥਾਵਾਂ ਤੇ ਮੈਂ ਮੱਕੜ ਸਾਹਿਬ ਦੀ ਰਿਪੋਰਟਿੰਗ ਦੇਖੀ, ਅੱਤ ਦੀ ਜਹਾਲਤ ਦੇ ਵਿੱਚ ਬੈਠੇ, ਅਤਾਏ ਆਪਦਾ ਨਾਂ ਲਿਸਟ 'ਚ ਪਾਉਂਦੇ, ਹੁਣ ਮੂੰਹ ਚੱਕ ਕੇ ਆ ਗਏ। ਯਾਰ, ਉਹ ਦੂਰ ਦੁਰਾਡੇ ਦੇ ਲੋਕ ਹੋਣਗੇ। ਚਲੋ, ਉੱਥੇ ਕੁਝ ਲੋਕ ਦੂਸਰੇ ਭਰਾ ਉਹਨਾਂ ਗਰੀਬਾਂ ਦੀ ਮਦਦ 'ਚ ਵੀ ਖੜੇ ਨੇ। ਉਹ ਜਨਰਲ ਵੀਰ ਆ, ਉਹ ਹਿੱਕ ਡਾਹ ਕੇ ਉਹਨਾਂ ਨਾਲ ਖੜੇ, ਕਹਿੰਦੇ ਨਹੀਂ, ਅਸੀਂ ਇਹਨਾਂ ਨੂੰ ਰਾਸ਼ਨ ਦੇਣਾ ਹੀ ਦੇਣਾ। ਪੱਤਰਕਾਰ ਸਾਹਿਬ ਵੀ ਉਹਨਾਂ ਦੇ ਨਾਲ, ਉਹ ਦੂਸਰਾ ਭਾਈ ਜਿਹੜਾ ਲੜ ਰਿਹਾ ਸੀਗਾ, ਜਿਹੜਾ ਕਹਿੰਦਾ ਸੀ ਇਹਨਾਂ ਦਾ ਹੱਕ ਨਹੀਂ ਬਣਦਾ, ਇਹ ਹੁਣ ਕਿਉਂ ਆਏ ਆ, ਇਹ ਸੂਚੀ 'ਚ ਨਾ ਪਵਾਉਣ, ਸਰਪੰਚ ਕੋਲੇ ਜਾਣ, ਕਿਉਂਕਿ ਉੱਥੇ ਵੀ ਇੱਕ ਸਿਆਸਤ ਹੋ ਰਹੀ ਹੈ, ਲੋਕਲ ਸਿਆਸਤ ਜ਼ਿਆਦਾ ਖਤਰਨਾਕ ਆ। ਸੋ ਮੈਂ ਅੱਜ ਇਹੀ ਗੱਲ ਕਰਨੀ ਚਾਹੂੰਗਾ ਤੇ ਪੱਤਰਕਾਰਾਂ ਨੂੰ ਕੋਈ ਗਿਲਾ ਵੀ ਹੈ ਨਹੀਂ ਉਹਨਾਂ ਤੇ ਜਿਹੜੇ ਵਿਚਾਰੇ ਜਾਂਦੇ ਨੇ। ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਗਰਾਊਂਡ ਤੇ ਜਾ ਕੇ ਦੇਖਾਂਗੇ ਕਿ ਜਿੱਥੇ ਜਿੱਥੇ ਜਿਹੜੇ ਅਤੀ ਗਰੀਬ ਲੋਕ ਨੇ, ਇਹ ਗਰੀਬ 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 ਹੀ ਐਸੇ ਕਰਕੇ ਰਹਿ ਜਾਂਦਾ ਕਿ ਉਹਨਾਂ ਤੱਕ ਪ੍ਰੋਪਰ ਸਹੀ ਮਦਦ ਹੀ ਨਹੀਂ ਪਹੁੰਚਦੀ। ਕਿਸਾਨ ਭਰਾਵਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਇਸ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਉਹਨਾਂ ਦੀ ਰਿਪੋਰਟਿੰਗ ਹੋਣੀ ਚਾਹੀਦੀ ਹੈ। ਬਹੁਤ ਵੱਡੇ ਭਾਰੀ ਨੁਕਸਾਨ ਹੋ ਰਹੇ ਨੇ, ਕਈ ਕਈ ਸਾਲ ਉਹ ਤਾਬ ਨਹੀਂ ਆਉਣੇ, ਇਹ ਵੀ ਗੱਲ ਹੈਗੀ ਆ, ਸੱਚ ਹੈ। ਪਿਛਲੇ ਸਾਲਾਂ 'ਚ ਨੁਕਸਾਨ ਹੋਏ ਨੇ, ਹੁਣ ਫੇਰ ਨੁਕਸਾਨ ਹੋ ਰਹੇ ਨੇ। ਪਰ ਨਾਲ ਨਾਲ ਇੱਕ ਉਹ ਤਬਕਾ ਵੀ ਆ ਜਿਹਦੀ ਕਿਸੇ ਪਾਸਿਓਂ ਮਦਦ ਹੀ ਨਹੀਂ ਜਾ ਰਹੀ, ਉਹਨਾਂ ਦੀ ਕੋਈ ਉਮੀਦ ਹੀ ਨਹੀਂ ਹੈ। ਉਹ ਮੀਡੀਆ 'ਚ ਬਹੁਤ ਘੱਟ ਦਿਖਾਈ ਦਿੰਦੇ ਨੇ। ਇਹ ਨਹੀਂ ਹੈ ਕਿ ਉਹ ਦਿਖਾਈ ਨਹੀਂ ਦਿੰਦੇ, ਦਿਖਾਈ ਦਿੰਦੇ ਨੇ, ਪਰ ਬਹੁਤ ਘੱਟ ਦਿਖਾਈ ਦਿੰਦੇ ਨੇ। ਉਹ ਗਰੀਬ ਲੋਕ ਕੁਝ ਈਸਾਈ ਮਤ 'ਚ ਚਲੇ ਗਏ। ਸਾਡੇ ਮੀਡੀਆ ਕਰਮੀ ਉੱਥੇ ਇਹ ਵੀ ਕਹਿੰਦੇ ਕਿ ਭਾਈ ਤੁਸੀਂ ਤਾਂ ਕ੍ਰਿਸਚੀਅਨ ਸੀ, ਪਰ ਅਸੀਂ ਤਾਂ ਤੁਹਾਡੇ ਤੱਕ ਮਦਦ ਪਹੁੰਚਦੀ ਕੀਤੀ ਹੈ, ਔਰ ਉਹ ਗੱਲ ਸੱਚ ਵੀ ਹੈ। ਉੱਥੇ ਉਹਨਾਂ ਨੂੰ ਇਤਰਾਜ਼ ਵੀ ਜਤਾਇਆ ਜਾ ਰਿਹਾ, ਹੋਰ ਵੀ ਉਹ ਕਹਿੰਦੇ ਭੋਲਿਓ ਤੁਸੀਂ ਉੱਧਰ ਕਿਉਂ ਜਾ ਰਹੇ ਹੋ, ਆਪਦਾ ਘਰ ਛੱਡ ਕੇ ਕਿਉਂ ਜਾ ਰਹੇ ਹੋ? ਪਰ ਫਰਕ ਇੱਧਰ ਵੀ ਰੱਖਿਆ ਜਾਂਦਾ, ਇਸੇ ਕਰਕੇ ਉਹ ਉੱਧਰ ਗਏ ਨੇ। ਉਹ ਅੱਤ ਦੀ ਗਰੀਬੀ ਦੇ ਵਿੱਚ, ਅੱਤ ਦੀ ਜਹਾਲਤ ਦੇ ਵਿੱਚ ਰਹਿੰਦੇ ਹੋਏ ਈਸਾਈ ਮਤ ਵੱਲ ਚਲੇ ਗਏ। ਉਹਨਾਂ ਨੂੰ ਲੱਗਿਆ ਵਿਚਾਰਿਆਂ ਨੂੰ ਕਿ ਸ਼ਾਇਦ ਇਧਰੋਂ ਸਾਡੇ ਦਿਨ ਫਿਰ ਜਾਣ, ਪਰ ਦਿਨ ਦੁਨ ਕਿਸੇ ਪਾਸੇ ਨਹੀਂ ਫਿਰਨੇ। ਦਿਨ ਤਾਂ ਆਪਣੇ ਬਲਬੂਤੇ ਤੇ। ਕੋਈ ਕਿਸੇ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਸਾਡੀਆਂ ਮਾਵਾਂ ਵਿਚਾਰੀਆਂ ਗਰੀਬਾਂ ਦੀਆਂ, ਉਹ ਬਾਬਿਆਂ ਦੇ ਮੱਥੇ ਟੇਕਦੀਆਂ ਰਹਿੰਦੀਆਂ। ਨਹੀਂ, ਉਹਨਾਂ ਨੂੰ ਆਪਣੇ ਪੁੱਤਾਂ ਧੀਆਂ ਨੂੰ ਗੁਰੂ ਘਰ ਵੱਲ ਭੇਜਣਾ ਚਾਹੀਦਾ। ਉਸ ਤੋਂ ਪਹਿਲਾਂ ਸਕੂਲ 'ਚ ਭੇਜਣਾ ਚਾਹੀਦਾ, ਫਿਰ ਕਾਲਜ 'ਚ ਭੇਜਣਾ ਚਾਹੀਦਾ। ਉਹਨਾਂ ਨੂੰ ਨਾਲ ਨਾਲ ਆਪਦੀ ਘਰ ਦੀ ਗਰੀਬੀ ਵੀ ਦਾ ਅਹਿਸਾਸ ਵੀ ਕਰਾਉਣਾ ਚਾਹੀਦਾ, ਘਰ 'ਚ ਲਿਆ ਕੇ ਕੰਮ ਵੀ ਕਰਾਉਣਾ ਚਾਹੀਦਾ। ਫਿਰ ਉਹਨਾਂ ਦੀ ਗਰੀਬੀ ਦੇ ਤੇ ਬਦਲਣਗੇ, ਦਿਨ ਬਦਲਣਗੇ, ਐਸੀ ਗੱਲ ਨਹੀਂ ਹੈ। ਬਦਲੇ ਆ, ਸਾਡੇ ਬਦਲੇ ਆ, ਸਾਡੇ ਮਾਪਿਆਂ ਨੇ ਇਸ ਤਰ੍ਹਾਂ ਕੀਤਾ, ਪ੍ਰੈਕਟੀਕਲ ਦੱਸ ਰਹੇ, ਆਪਦੀ ਜ਼ਿੰਦਗੀ ਚੇਂਜ ਹੋਈ ਹੈ। ਸੋ ਮੇਰਾ ਮਤਲਬ ਸੀਗਾ ਵੀ ਉਹਨਾਂ ਲੋਕਾਂ ਦੀ ਰਿਪੋਰਟਿੰਗ ਹੋਵੇ, ਉਹਨਾਂ ਬਾਰੇ ਗੱਲ ਕੀਤੀ ਜਾਵੇ। ਮੈਂ ਪੰਜਾਬ ਦੇ ਦਾਨੀ ਵੀਰਾਂ ਨੂੰ, ਜਿਹੜੇ ਦਾਨੀ ਸੱਜਣ, ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ, ਮੀਡੀਆ ਕਰਮੀਆਂ ਨੂੰ ਵੀ ਗੁਜ਼ਾਰਿਸ਼ ਕਰੂੰਗਾ ਕਿ ਉਹਨਾਂ ਘਰਾਂ ਵੱਲ ਜ਼ਰੂਰ ਜਾਇਆ ਜਾਓ। ਤੁਸੀਂ ਤਾਂ ਜਾਂਦੇ ਹੋ, ਗਰਾਊਂਡ ਤੇ ਉਤਰੇ ਹੋਏ ਹੋ, ਜ਼ਰੂਰ ਜਾਓ ਉੱਥੇ। ਅੱਤ ਦੀ ਹਾਲਤ, ਜਿਵੇਂ ਮੱਕੜ ਸਾਹਿਬ ਗਏ ਨਾ, ਕਿਤੇ ਕਿਤੇ ਥੋੜਾ ਥੋੜਾ ਕੈਮਰਾ ਗਰੀਬ ਗਰੀਬ ਮੁਹੱਲਿਆਂ ਵੱਲ ਵੀ ਜ਼ਰੂਰ ਮਾਰਿਆ ਕਰੋ। ਹਾਂ, ਤੁਹਾਡੇ ਕੋਲੇ ਸਾਧਨ ਨਹੀਂ ਹਨ, ਉੱਥੇ ਜਾਣ ਲਈ ਰਸਤੇ ਨਹੀਂ ਹੈਗੇ, ਉਹ ਉਸ ਤੋਂ ਪਹਿਲਾਂ ਪਹਿਲਾਂ ਸਾਡੇ ਹੋਰ ਭਰਾ ਰੋਕ ਲੈਂਦੇ ਆ, ਜਿਵੇਂ ਕਹੀਏ, ਤੇ ਟਰਾਲੀਆਂ ਉਧਰ ਨੂੰ ਜਾਂਦੀਆਂ ਨੇ। ਬਾਕੀ ਕਿਸਾਨਾਂ ਦਾ ਦਰਦ ਵੱਡਾ, ਇਹ ਨਹੀਂ ਹੈ ਕਿ ਨਹੀਂ, ਪਰ ਮਜ਼ਦੂਰਾਂ ਦਾ ਦਰਦ ਉਸ ਤੋਂ ਵੀ ਵੱਡਾ। ਮਜ਼ਦੂਰਾਂ ਦੇ ਲਈ ਕੋਈ ਦੋ ਸ਼ਬਦ ਹਾਂ ਆਦਾ ਨਾਰੇ ਵਾਲੇ ਨਹੀਂ ਹਨ। ਕਿਸਾਨਾਂ ਦੇ ਲਈ ਜੇ ਕਿਸਾਨਾਂ ਦਾ 50 ਕਿਲੋਮੀਟਰ 'ਚ, 60 ਕਿਲੋਮੀਟਰ ਦੇ ਘੇਰੇ 'ਚ ਨੁਕਸਾਨ ਹੋ ਰਿਹਾ, ਤਾਂ ਹਜ਼ਾਰਾਂ ਏਕੜ, ਲੱਖਾਂ ਏਕੜ ਪੰਜਾਬ ਦੇ ਖੁਸ਼ਹਾਲ ਕਿਸਾਨ ਨੇ, ਉਹਨਾਂ ਦੇ ਨਾਲ ਪਹਿਲਾਂ ਵੀ ਖੜੇ ਆ, ਹੁਣ ਵੀ ਖੜਨਗੇ, ਅੱਗੇ ਵੀ ਖੜਨਗੇ, ਸਰਕਾਰਾਂ ਵੀ ਖੜੀਆਂ। ਪਰ ਹਾਲ ਮੰਦਾ ਗਰੀਬਾਂ ਦਾ, ਅੱਤ ਦੇ ਗਰੀਬਾਂ ਦਾ। ਉਹਨਾਂ ਦੇ ਜਿਹੜੇ ਰਿਸ਼ਤੇਦਾਰ ਆ, ਉਹਨਾਂ ਦੇ ਦਰਦੀ ਨੇ, ਉਹ ਵੀ ਉਦੋਂ ਦੇ ਗਰੀਬ ਨੇ। ਜਿੱਥੇ ਹੜ੍ਹ ਆਏ ਹੋਏ ਨੇ, ਉੱਥੇ ਤਾਂ ਕੰਮ ਰੁਕਿਆ ਹੋਇਆ ਹੀ ਹੈ। ਇੱਧਰ ਜਿਹੜਾ ਬਰਨਾਲਾ ਜ਼ਿਲ੍ਹਾ, ਮਾਨਸਾ, ਬਠਿੰਡਾ, ਜਿੱਥੇ ਹੜ੍ਹ ਨਹੀਂ ਆਏ ਹੋਏ, ਕੰਮ ਤਾਂ ਉੱਥੇ ਰੁਕਿਆ ਪਿਆ। ਅੱਜ ਪੰਜਾਬ ਦਾ ਮਜ਼ਦੂਰ ਆ ਜਿਹੜਾ, ਉਹ ਕੰਮ ਖੇਤੀ 'ਚ ਨਹੀਂ ਕਰਦਾ। ਖੇਤੀ 'ਚ ਤਾਂ ਬਹੁਤ ਥੋੜਾ ਕੰਮ ਕਰਦੇ ਨੇ, ਥੋੜਾ ਸਮਾਂ, ਬਾਕੀ ਟਾਈਮ ਉਹ ਕੰਸਟਰਕਸ਼ਨ ਦੇ ਕੰਮ 'ਚ ਆ, ਉਸਾਰੀ ਦੇ ਕੰਮ 'ਚ ਆ। ਸਾਰਾ ਕੰਮ, ਬਹੁਤੀ ਲੇਬਰ ਹੈ ਜਿਹੜੀ ਉਸਾਰੀ ਦੇ ਕੰਮ 'ਚ ਲੱਗੀ ਹੋਈ ਹੈ। ਥੋੜੀ ਮੋਟੀ ਨੌਜਵਾਨ ਪੀੜ੍ਹੀ ਦੁਕਾਨਾਂ ਤੇ ਲੱਗੀ ਹੋਈ ਹੈ, ਕੁਝ ਬੀਬੀਆਂ ਘਰਾਂ 'ਚ ਕੰਮ ਕਰਦੀਆਂ ਨੇ, ਉਹ ਗੁਜ਼ਾਰਾ ਕਰਦੀਆਂ ਨੇ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਫੈਕਟਰੀਆਂ 'ਚ ਕੰਮ ਕਰਦੇ ਨੇ ਮਜ਼ਦੂਰ ਲੋਕ, ਉਹ ਸਭ ਧੰਦੇ ਬੰਦ ਨੇ। ਤੇ ਇਧਰੋਂ ਵੀ ਜੇ ਕੋਈ ਹੜ੍ਹ ਪੀੜਤ ਇਲਾਕੇ ਦੀ ਰਿਸ਼ਤੇਦਾਰੀ ਦੂਸਰੇ ਪਾਸੇ ਆ, ਮੰਨ ਲਓ ਜਿਵੇਂ ਬਰਨਾਲੇ ਜ਼ਿਲ੍ਹੇ ਦੇ ਵਧੀਆ ਏਰੀਏ ਨੇ, ਮੋਗੇ ਦੇ ਉਰਲਾ ਪਾਸਾ ਹੈ ਦਰਿਆ ਤੋਂ, ਤੇ ਉੱਥੋਂ ਦੇ ਮਜ਼ਦੂਰ ਵੀ ਤਾਂ ਵਿਹਲੇ ਬੈਠੇ ਨੇ ਵਿਚਾਰੇ, ਉਹਨਾਂ ਦਾ ਦਰਦ ਵੰਡਾਉਣ ਵਾਲਾ ਕੋਈ ਨਹੀਂ ਹੈ। ਉਹਨਾਂ ਦੀ ਦਿਹਾੜੀ ਤਾਂ ਵਧੂ ਜੇ ਉਸ ਇਲਾਕੇ ਦੇ ਕਿਸਾਨਾਂ ਦੀ ਦਿਹਾੜੀ ਵਧੂਗੀ, ਆਮਦਨ ਹੋਊਗੀ। ਤਾਂ ਜਦੋਂ ਹੁਣ ਉੱਥੋਂ ਦੀ ਕਿਸਾਨੀ ਮਰ ਗਈ, ਉੱਥੋਂ ਦੇ ਬਿਜ਼ਨਸ ਮਰ ਗਏ, ਤਾਂ ਮਜ਼ਦੂਰ ਦਾ ਹਾਲ ਤਾਂ ਉਦੋਂ ਵੀ ਬਦਤਰ ਹੋ ਜਾਊਗਾ। ਸੋ ਮੇਰੀ ਗੁਜ਼ਾਰਿਸ਼ ਹੈ, ਮੈਂ ਬੇਨਤੀ ਕਰੂੰਗਾ ਸਾਡੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਦੇ ਆਗੂ ਆ, ਮਨਰੇਗਾ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਨੂੰ ਅੱਜ ਗੁਜ਼ਾਰਿਸ਼ ਕਰਦਾ ਕਿ ਤਿਆਰੀ ਰੱਖੋ, ਲਿਸਟਾਂ ਬਣਾਓ। ਮੈਂ ਵੀ ਕੋਸ਼ਿਸ਼ ਕਰੂੰਗਾ ਨਾਲ ਦੇ ਇਲਾਕੇ 'ਚ, ਪਿੰਡਾਂ 'ਚ ਕਿ ਆਪਾਂ ਉੱਥੋਂ ਸੂਚੀਆਂ ਬਣਾਈਏ, ਥੋੜ੍ਹਾ ਜਿਹਾ ਪਾਣੀ ਉਤਰਨ ਦੇ, ਆਪਾਂ ਜਾ ਕੇ ਇੱਥੋਂ ਉਧਰਲੇ ਪਾਸੇ ਮਜ਼ਦੂਰਾਂ ਦੇ ਘਰ, ਕਿਸਾਨਾਂ ਦੇ ਜਾ ਕੇ ਸਾਫ਼ ਕਰਕੇ ਆਈਏ, ਮਜ਼ਦੂਰਾਂ ਦੇ ਘਰਾਂ 'ਚ ਡਿੱਗੇ ਹੋਏ ਕੰਧਾਂ ਕਢਾ ਕੇ ਆਈਏ, ਉਹਨਾਂ ਦੀ ਮਦਦ ਕਰੀਏ। ਕਿ ਇਸ ਤਰ੍ਹਾਂ ਦੀ ਮਦਦ ਦੀ ਵੀ ਲੋੜ ਹੈ ਔਰ ਲੋੜ ਪਊਗੀ, ਤਿਆਰੀ ਹੋਣੀ ਚਾਹੀਦੀ ਹੈ। ਇਧਰੋਂ ਥੋੜ੍ਹਾ ਥੋੜ੍ਹਾ ਸਮਾਨ ਤਿਆਰ ਹੋਣਾ ਚਾਹੀਦਾ ਹੈ। ਮਿਸਤਰੀ ਵੀਰ ਕੰਮ ਕਰਨ ਵਾਲੇ ਤਿਆਰ ਰਹਿਣ ਵੀ ਦੋ ਦੋ ਦਿਨ ਉਧਰਲੇ ਇਲਾਕਿਆਂ 'ਚ ਜਾ ਕੇ ਆਉਣਾ। ਮਜ਼ਦੂਰ ਭਰਾ, ਬੀਬੀਆਂ, ਟਰੈਕਟਰ ਟਰਾਲੀਆਂ, ਕਿਸਾਨ ਇੱਧਰਲੇ ਕਿਸਾਨ ਆਪਣੀਆਂ ਟਰੈਕਟਰ ਟਰਾਲੀਆਂ ਤਿਆਰ ਰੱਖਣ ਕਿ ਅਸੀਂ ਉਸ ਇਲਾਕੇ 'ਚ ਜਿਹੜੇ ਲੋਕਾਂ ਦੇ ਘਰ ਡਿੱਗ ਪਏ, ਕਿਸੇ ਦੀਆਂ ਕੱਚੀਆਂ ਫਲੱਸ਼ਾਂ ਸੀ, ਕਿਸੇ ਦੇ ਕੋਈ ਵਾਸ਼ਰੂਮ ਨਹੀਂ ਸੀ, ਉਹ ਬਣਵਾ ਕੇ ਆਈਏ। ਬਹੁਤ ਸਾਰੀਆਂ ਲੋੜਾਂ ਨੇ। ਜਿਨ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਕੱਪੜਾ ਹੈ, ਉਹ ਖਰਾਬ ਹੋ ਗਿਆ, ਉਹਨਾਂ ਨੂੰ ਦੇ ਕੇ ਆਈਏ, ਉਹਨਾਂ ਨੂੰ ਕੰਮ ਮਿਲੇ। ਤੇ ਹੋ ਸਕਦਾ ਮੈਂ ਕਹੂੰਗਾ ਵੀ ਉਧਰਲੇ ਮਜ਼ਦੂਰਾਂ ਨੂੰ, ਇੱਧਰਲੇ ਪੰਜਾਬ ਦੇ ਸਾਰੇ ਕਿਸਾਨਾਂ ਨੂੰ, ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰੂੰਗਾ, ਡੀਸੀ ਸਾਹਿਬਾਨਾਂ ਨੂੰ ਅਪੀਲ ਕਰੂੰਗਾ ਕਿ ਬਾਹਰਲੀ ਲੇਬਰ ਰੋਕ ਕੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦੀ ਲੇਬਰ ਨੂੰ ਇੱਧਰਲੇ ਪਾਸੇ ਲਿਆ ਕੇ ਉਹਨਾਂ ਨੂੰ ਕੰਮ ਦਿੱਤਾ ਜਾਵੇ। ਸੋ ਇਸ ਗੱਲ ਵੱਲ ਧਿਆਨ ਦੇਣ ਦੀ ਲੋੜ ਹੈ। ਦੋਸਤੋ, ਮੇਰੇ ਅੱਜ ਦੇ ਵਿਚਾਰ ਇੰਨੇ ਕੁ ਆ, ਲੰਬੀਆਂ ਗੱਲਾਂ ਫਿਰ ਕਰਾਂਗੇ। ਜੇ ਕੁਦਰਤ ਨੇ ਚਾਹਿਆ, ਆਪ ਸਭ ਨੇ ਦੁਆਵਾਂ ਹੋਈਆਂ, ਸੇਵਾਵਾਂ ਲੱਗੀਆਂ, ਤਾਂ ਹੋ ਸਕੇ ਸਵੇਰੇ ਹੜ੍ਹ ਪੀੜਤ ਇਲਾਕਿਆਂ ਵੱਲ ਵੀ ਜਾਵਾਂਗੇ, ਗਰਾਊਂਡ ਰਿਪੋਰਟ ਵੀ ਕਰਾਂਗੇ। ਹੁਣ ਆਪਾਂ ਦੇਖਦੇ ਹਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੀਆਂ ਗੱਲਾਂ ਕੀਤੀਆਂ ਨੇ, ਕਿੱਥੋਂ ਕਿੱਥੋਂ ਦੇ ਕਿਹੜੇ-ਕਿਹੜੇ ਇਲਾਕੇ 'ਚ ਸਤਲੁਜ ਦਰਿਆ ਦੀ ਮਾਰ ਕਿੰਨੀ ਕੁ ਆ, ਘੱਗਰ ਦੀ ਮਾਰ ਦੇ ਵਿੱਚ ਆਏ ਹੋਏ ਇਲਾਕਿਆਂ ਦੀਆਂ ਆਪਾਂ ਵੀਡੀਓਜ਼ ਦੇਖ ਰਹੇ ਹਾਂ। ਹਾਲਾਤ ਹੋਰ ਵੀ ਬਦਤਰ ਹੋ ਰਹੇ ਨੇ, ਮੌਸਮ ਬੜਾ ਖਰਾਬ ਹੈ। ਚੜ੍ਹਦੇ ਪੰਜਾਬ ਦਾ ਤਾਂ ਹਾਲ ਮਾੜਾ ਹੀ ਆ, ਜੰਮੂ ਕਸ਼ਮੀਰ ਦਾ, ਹਿਮਾਚਲ ਦਾ ਹਾਲ ਬਹੁਤ ਬੁਰਾ ਹੋਇਆ ਹੋਇਆ। ਪੰਜਾਬ ਦੇ ਵਿੱਚ ਮੈਂ ਕਹੂੰਗਾ ਮੀਂਹ ਜਿਹੜਾ ਹੈਗਾ ਉਰਲੇ ਪਾਸੇ 24 ਅਗਸਤ ਤੋਂ ਹੀ ਸ਼ੁਰੂ ਹੋਇਆ ਅਸਲ 'ਚ ਜ਼ਿਆਦਾ ਬਾਰਿਸ਼ ਹੋਣੀ, 24 ਅਗਸਤ ਤੋਂ ਬਾਅਦ ਹੋਈ ਹੈ। ਤੇ ਉੱਥੇ ਤਾਂ ਪਹਾੜਾਂ 'ਚ ਤਾਂ, ਕੁੱਲੂ ਮਨਾਲੀ 'ਚ ਤਾਂ ਬਹੁਤ ਟਾਈਮ ਹੋ ਗਿਆ। ਜੁਲਾਈ ਦੇ ਪਹਿਲੇ ਹਫ਼ਤੇ ਹੀ ਸ਼ੁਰੂ ਹੋ ਗਿਆ ਉੱਥੇ ਤਾਂ ਕੰਮ। ਪੂਰਾ ਜੁਲਾਈ, ਅਗਸਤ ਸਾਰਾ ਤੇ ਸਤੰਬਰ ਚੱਲ ਪਿਆ, 2 ਮਹੀਨੇ ਹੋ ਗਏ ਉੱਥੇ ਤਬਾਹੀ ਤਾਂਡਵ ਨੱਚੀ ਜਾਂਦਾ, ਪੂਰਾ ਤਬਾਹੀ, ਕੁਦਰਤ ਦਾ ਕਹਿਰ ਵਾਪਰਿਆ ਹੋਇਆ ਜੰਮੂ ਕਸ਼ਮੀਰ ਤੇ, ਹਿਮਾਚਲ ਤੇ। ਤੇ ਇਹਦੇ ਨਾਲ ਨਾਲ ਸਾਡਾ ਲਹਿੰਦਾ ਪੰਜਾਬ ਵੀ ਡੁੱਬ ਰਿਹਾ। ਸਾਡੇ ਉਹ ਭਰਾ, ਉੱਥੋਂ ਦੀ ਕਿਸਾਨੀ ਤਬਾਹ ਹੋ ਰਹੀ ਹੈ। ਉੱਥੋਂ ਦੇ ਇੱਧਰ ਸਾਡੇ ਦੋ ਦਰਿਆ, ਇਹ ਵੀ ਰਲ ਮਿਲਾ ਕੇ ਬਾਅਦ ਚ ਪਾਕਿਸਤਾਨ ਚ ਹੀ ਵੜ ਜਾਂਦੇ ਆ ਤਿੰਨੇ ਦਰਿਆ ਸਾਡੇ। ਕੱਲਾ ਬਿਆਸ ਇੱਧਰ ਰਹਿ ਜਾਂਦਾ, ਸਤਲੁਜ ਤੇ ਰਾਵੀ, ਜਿਹਲਮ, ਫਿਰ ਸਤਲੁਜ ਤੇ ਰਾਵੀ ਤਾਂ ਫਿਰ ਪਾਕਿਸਤਾਨ ਨੂੰ ਹੀ ਹੋ ਜਾਂਦੇ ਆ। ਉੱਥੇ ਚਾਰ ਦਰਿਆ ਬਹੁਤ ਵੱਡਾ ਜਿਹੜਾ ਹੈਗਾ, ਚਾਰ ਇੱਧਰਲੇ ਤੇ ਇੱਕ ਉੱਧਰਲਾ ਸਿੰਧ, ਪੰਜੇ ਦਰਿਆ ਤੇ ਕੁਝ ਉੱਧਰਲੇ ਹੋਰ ਛੋਟੇ ਚੋਅ ਹੋਣਗੇ, ਉਹਨਾਂ ਨੇ ਵੀ ਭਾਰੀ ਤਬਾਹੀ ਮਚਾਈ ਹੋਈ ਹੈ। ਸੋ ਕੁਦਰਤ ਅੱਗੇ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਦੁਆ ਹੀ ਕਰ ਸਕਦੇ ਹਾਂ। ਮਨੁੱਖ ਦੀ ਦੁਆ ਪਹਿਲਾਂ ਵੀ ਮੰਨੀ ਗਈ ਆ, ਹੁਣ ਵੀ ਮੰਨੀ ਜਾਊਗੀ, ਅਰਦਾਸ ਮੰਨੀ ਜਾਊਗੀ ਤੇ ਕੁਦਰਤ ਰਹਿਮ ਕਰੇ ਤੇ ਜਿਹੜੀ ਇਹ ਕੁੱਲ ਲੁਕਾਈ ਨੂੰ ਜਿਉਣ ਦਾ ਹੱਕ ਮਿਲੇ। ਪਸ਼ੂ, ਪੰਛੀ, ਹੋਰ ਜੀਆ ਜੰਤ ਸਭ ਆਪਣੀ ਜ਼ਿੰਦਗੀ ਭੋਗਣ। ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ ਦੋਸਤੋ। ਸੋ ਉਹਨਾਂ ਵਾਸਤੇ ਵੀ ਆਪਾਂ ਸੇਵਾਵਾਂ ਨਿਭਾਉਣੀਆਂ ਨੇ। ਹੁਣ ਤਾਂ ਨਿਭਾ ਹੀ ਰਹੇ ਆ, ਅੱਗੇ ਵੀ ਨਿਭਾਉਣੀਆਂ। ਜਿਸ ਤਰ੍ਹਾਂ ਕਿਹਾ ਜਾ ਕੇ ਆਉਣ ਵਾਲੇ 6-7 ਮਹੀਨਿਆਂ ਤੱਕ ਉਹਨਾਂ ਤੋਂ ਕਣਕ ਉਹਨਾਂ ਤੋਂ ਬੀਜੀ ਨਹੀਂ ਜਾਣੀ, ਕਣਕ ਦੀ ਫਸਲ ਵੀ ਉਹਨਾਂ ਦੀ ਨਹੀਂ ਹੋਣੀ। ਫਿਰ ਉਹ ਇਲਾਕੇ ਕਿਸਾਨੀ ਸਾਰੀ ਜਿਹੜੀ ਆ ਉਹ ਫਸਲਾਂ, ਜਿਹੜੇ ਖੇਤ ਨੇ, ਖਲਿਆਣ ਨੇ, ਉਹਨਾਂ ਨੂੰ ਠੀਕ ਵੀ ਕਰਨਾ ਹੈ, ਡਿੱਗੇ ਹੋਏ ਘਰਾਂ ਨੂੰ ਵੀ ਬਣਾਉਣਾ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਅੱਜ ਆਪਣਾ ਦਰਦ ਤੁਹਾਡੇ ਤੱਕ ਪਹੁੰਚਾਇਆ ਤੇ ਮੈਂ ਸਾਰੇ ਮਜ਼ਦੂਰਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਤਿਆਰ ਰਹਿਣ, ਟਰੈਕਟਰ ਟਰਾਲੀਆਂ ਕਿਸਾਨ ਦੇਣ ਵੀਰ, ਉੱਧਰ ਜਾਣ, ਕਿਸਾਨ ਜਥੇਬੰਦੀਆਂ ਉੱਧਰ ਨੂੰ ਹੁਣ ਮੁਹਾਨ ਕਰਨ। ਸਾਰੀਆਂ ਕਿਸਾਨ ਜਥੇਬੰਦੀਆਂ ਇਹ ਤੋਂ ਬਾਅਦ ਪਿੰਡਾਂ ਚੋਂ ਲੈ ਕੇ ਮਜ਼ਦੂਰ ਤੇ ਕਿਸਾਨਾਂ ਨੂੰ ਉੱਧਰ ਹੜ੍ਹ ਪੀੜਤ ਇਲਾਕਿਆਂ ਵੱਲ ਧਾਵੇ ਬੋਲਣ, ਤਾਂ ਜੋ ਸਾਡੇ ਕਿਸਾਨ ਭਰਾਵਾਂ ਦੀ ਉੱਥੇ ਮਦਦ ਹੋ ਸਕੇ। ਮੈਂ ਕਹੂੰਗਾ ਉਗਰਾਹਾਂ ਸਾਹਿਬ, ਪੰਧੇਰ ਸਾਹਿਬ ਹੋਣੀਂ, ਸਾਰੇ ਕਿਸਾਨ ਲੀਡਰ ਅਪੀਲ ਕਰੋ ਤੇ ਇਸ ਤੋਂ ਬਾਅਦ ਆਪਾਂ ਤਿਆਰੀਆਂ ਬੰਨ੍ਹੀਏ ਹੜ੍ਹ ਪੀੜਤ ਇਲਾਕਿਆਂ ਦਾ, ਕਿਸਾਨਾਂ ਦਾ, ਉੱਥੋਂ ਦੇ ਮਜ਼ਦੂਰਾਂ ਦਾ ਜਿਹੜਾ ਦੁੱਖ ਦਰਦ ਵੰਡਾਈਏ। ਉਮੀਦ ਹੈ ਤੁਹਾਨੂੰ ਸਾਡੀ ਗੱਲ ਚੰਗੀ ਲੱਗੂਗੀ, ਇਸ ਤੇ ਅਮਲ ਕਰੋਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।